ਬਈ ਇਹਦੀ ਫੋਟੋ ਕਰੀ।
ਸਾਡੇ ਬੱਚੇ ਆਪਣੇ ਰਿਜ਼ਲਟ ਲਈ ਬੈਠੇ ਘਰੇ ਮੋਬਾਈਲ ਦੇਖੀ ਜਾਂਦੇ ਆ।
ਚੌਕੇ ਦੇ ਬੱਚਿਆਂ ਦੀ ਪੜ੍ਹਾਈ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਦਰਸ਼ ਚੌਕੇ ਦੇ ਬੱਚਿਆਂ ਦੀ ਪੜ੍ਹਾਈ ਬਹਾਲ ਕਰੋ।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕੀ ਮਸਲਾ ਬਣਾਇਆ?
ਅ, ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ। ਅੱਜ ਅਸੀਂ ਜਥੇਬੰਦੀ ਦੇ ਆਗੂਆਂ ਤੇ ਚੌਕੇ ਜਿਹੜਾ ਆਦਰਸ਼ ਸਕੂਲ ਹੈ, ਉਹ ਚੌਕੇ ਸਕੂਲ ਦੇ ਵਿੱਚ ਜਿਹੜੇ ਪੜ੍ਹ ਰਹੇ ਬੱਚੇ ਨੇ, ਉਹਨਾਂ ਦੇ ਮਾਪਿਆਂ ਵੱਲੋਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇ ਰਹੇ ਹਾਂ। ਕਿਉਂਕਿ ਤੁਹਾਡੇ ਧਿਆਨ 'ਚ ਹੋਊਗਾ, ਪਿਛਲੇ ਮਹੀਨਿਆਂ ਤੋਂ ਚੌਕੇ ਸਕੂਲ ਦੇ ਵਿੱਚ ਜੋ ਆਦਰਸ਼ ਸਕੂਲ ਹੈ, ਸੱਤਰ ਪਰਸੈਂਟ ਸਰਕਾਰ ਦੀ ਮਦਦ ਨਾਲ ਚੱਲ ਰਿਹਾ ਹੈ। ਅਧਿਆਪਕਾਂ ਵੱਲੋਂ ਧਰਨਾ ਰੱਖਿਆ ਹੋਇਆ ਕਿਸਾਨ ਯੂਨੀਅਨ ਦੀ ਮਦਦ ਨਾਲ, ਪਰ ਉੱਥੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਮੈਨੇਜਮੈਂਟ ਵੱਲੋਂ ਕੁਝ ਅਧਿਆਪਕਾਂ ਨੂੰ ਅਯੋਗ ਕਰਾਰ ਦੇ ਕੇ ਕੱਢ ਦਿੱਤਾ ਗਿਆ ਸੀ, ਛਾਂਟੀ ਕੀਤੀ ਸੀ। ਉਸ ਮੰਗ ਨੂੰ ਲੈ ਕੇ ਉਹਨਾਂ ਦਾ ਧਰਨਾ ਚੱਲ ਰਿਹਾ ਸੀ ਸਕੂਲ ਦੇ ਗੇਟ ਮੂਹਰੇ, ਔਰ ਇਹ ਤੋਂ ਵੀ ਅੱਗੇ ਵੱਧ ਕੇ ਉਹਨਾਂ ਨੇ ਪਿਛਲੇ ਦਿਨੀ ਸਕੂਲ ਨੂੰ ਜਿੰਦਾ ਲਾਤਾ, ਜਿਸ ਕਾਰਨ ਮਤਲਬ ਉੱਥੇ ਪੜ੍ਹ ਰਿਹਾ ਇੱਕੀ ਬਾਈ ਸੌ ਬੱਚਾ, ਜਿਹੜੇ ਗਰੀਬ ਸਮਾਜ ਦਾ ਬੱਚਾ, ਉਹ ਕਿਸੇ ਵੀ ਜਾਤ ਚੋਂ ਹੋ ਸਕਦੇ ਨੇ, ਗਰੀਬ ਸਮਾਜ ਦੇ ਜਵਾਕ ਨੇ ਉੱਥੇ, ਕਿਉਂਕਿ ਗਰੀਬ ਬੰਦਾ ਹੀ ਆਦਰਸ਼ ਸਕੂਲ ਦੇ ਵਿੱਚ ਭੇਜੂਗਾ, ਤਕੜਾ ਤਾਂ ਆਪਦਾ ਪ੍ਰਾਈਵੇਟ ਸਕੂਲ ਦੇ ਵਿੱਚ ਭੇਜੂਗਾ। ਉਹ ਬੱਚਿਆਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ। ਪੇਪਰ ਦਿੱਤੇ ਹੋਏ ਨੇ ਬੱਚਿਆਂ ਨੇ, ਹਜੇ ਤੱਕ ਉਹ ਸਕੂਲ ਦੇ ਪੇਪਰ ਦਿੱਤੇ ਹੋਏ ਬੱਚਿਆਂ ਦਾ ਰਿਜ਼ਲਟ ਨਹੀਂ ਡਿਕਲੇਅਰ ਹੋ ਸਕਿਆ। ਨਵੀਆਂ ਕਲਾਸਾਂ ਲੱਗਣੀਆਂ ਤਾਂ ਦੂਰ ਦੀਆਂ ਗੱਲਾਂ। ਸਕੂਲ ਨੂੰ ਜਿੰਦਾ ਲੱਗਿਆ ਹੋਇਆ। ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ, ਮਾਪਿਆਂ ਵੱਲੋਂ ਅਸੀਂ ਇਹ ਬੇਨਤੀ ਕੀਤੀ ਹੈ ਵੀ ਭਾਈ, ਜੇ ਅਧਿਆਪਕਾਂ ਦਾ ਮਸਲਾ ਜਾਇਜ਼ ਹੈ।
ਉਹ ਪ੍ਰਸ਼ਾਸਨ ਹੱਲ ਕਰੇ। ਜੇ ਉਹਨਾਂ ਦੀ ਯੋਗਤਾ ਬਣਦੀ ਹੈ ਤਾਂ ਉਹਨਾਂ ਨੂੰ ਉਹ ਸਕੂਲ ਦੇ ਵਿੱਚ ਰੱਖਿਆ ਜਾਵੇ, ਪਰ ਸਕੂਲ ਨੂੰ ਜਿੰਦਾ ਲਾਉਣਾ ਗੈਰ ਕਾਨੂੰਨੀ ਹੈ। ਸਕੂਲ ਨੂੰ ਜਿੰਦਾ ਲਾਉਣਾ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੈ। ਇਸ ਮੰਗ ਨੂੰ ਲੈ ਕੇ ਅਸੀਂ ਅੱਜ ਆਏ ਹਾਂ। ਉਹ ਇਤਰਾਜ਼ ਕਰ ਰਹੇ ਨੇ ਕਿ ਮੈਨੇਜਮੈਂਟ ਨੇ ਵੀ ਘਪਲਾਬਾਜ਼ੀ ਕੀਤੀ ਹੈ। ਅਸੀਂ ਇਹ ਤੋਂ ਮੁਨਕਰ ਨਹੀਂ, ਮੈਨੇਜਮੈਂਟ ਕਰ ਸਕਦੀ ਹੈ ਕਿਉਂਕਿ ਉਹ ਵਪਾਰ ਹੈ, ਵਪਾਰ ਦੇ ਵਿੱਚ ਮੰਨ ਕੇ ਘਪਲੇ ਤੋਂ ਬਗੈਰ ਮੁਨਾਫਾ ਨਹੀਂ ਹੁੰਦਾ। ਔਰ ਪ੍ਰਸ਼ਾਸਨ ਤੋਂ, ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਮੈਨੇਜਮੈਂਟ ਨੇ ਜੇ ਬੱਚਿਆਂ ਦੀਆਂ ਵਰਦੀਆਂ, ਕਿਤਾਬਾਂ ਦੇ ਵਿੱਚ ਕੋਈ ਘਪਲੇਬਾਜ਼ੀ ਕੀਤੀ ਹੈ, ਉਹਦੀ ਵੀ ਇਨਕੁਆਇਰੀ ਹੋਵੇ, ਉਹਦੀ ਵੀ ਜਾਂਚ ਹੋਵੇ, ਪਰ ਸਕੂਲ ਨੂੰ ਜਿੰਦਾ ਲਾਉਣਾ ਕਿਤੇ ਵੀ ਕੋਈ ਜਾਇਜ਼ ਨਹੀਂ ਕਿਹਾ ਜਾਊਗਾ। ਕਿਸਾਨ ਯੂਨੀਅਨ ਦੇ ਆਗੂਆਂ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ, ਅੱਜ ਵੀ ਬੇਨਤੀ ਕਰਦੇ ਹਾਂ ਕਿ ਸੰਘਰਸ਼ ਕਰਨਾ, ਸਾਈਡ ਤੇ ਹੋ ਕੇ ਬੈਠ ਕੇ ਸੰਘਰਸ਼ ਕਰੋ। ਜਿੰਦਾ ਲਾਉਣ ਨਾਲ ਬਾਈ ਸੌ ਬੱਚਾ ਜਿਹੜਾ ਗਰੀਬ ਸਮਾਜ ਦਾ ਪੜ੍ਹ ਰਿਹਾ, ਉਹਦੀ ਪੜ੍ਹਾਈ ਤੇ ਅਸਰ ਪੈ ਰਿਹਾ, ਉਹਦੇ ਭਵਿੱਖ ਦੇ ਕਰਕੇ ਸਵਾਲੀਆ ਚਿੰਨ੍ਹ ਖੜਾ ਹੋ ਰਿਹਾ। ਤਾਂ ਇਸ ਲਈ ਇਸ ਮੰਗ ਨੂੰ ਲੈ ਕੇ ਅੱਜ ਅਸੀਂ ਮਾਪੇ ਤੇ ਆਗੂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇ ਰਹੇ।
ਅਹ ਜਿਹੜਾ ਜਿੰਦਾ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ?
ਇਹ ਉੱਥੇ ਜਿਹੜੇ ਸੰਘਰਸ਼ ਕਰ ਰਹੇ ਅਧਿਆਪਕ ਨੇ ਤੇ ਉਹਨਾਂ ਦੇ ਸਹਿਯੋਗ ਦੇ ਵਿੱਚ ਕਿਸਾਨ ਯੂਨੀਅਨ, ਹੋਰ ਜਿਹੜੇ ਮਿਲ ਕੇ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਦੇ ਆਗੂਆਂ ਵੱਲੋਂ ਜਿੰਦਾ ਲਾਇਆ ਹੋਇਆ। ਉਹ ਦੀ ਮੰਗ ਹੈ ਸਰ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਮੈਂ ਪਿੰਡ ਚੌਕੇ ਤੋਂ ਆਇਆ ਜੀ।
ਕਿੱਥੋਂ ਆਏ ਤੁਸੀਂ? ਕੀ ਪੂਰਾ ਮਾਮਲਾ ਕੀ ਹੈ ਜੀ?
ਅਹ ਸਾਡੇ ਬੱਚੇ ਪੜ੍ਹਦੇ, ਸਾਡੇ ਪਿੰਡ 'ਚ ਇੱਕ ਆਦਰਸ਼ ਸਕੂਲ ਹੈ ਜੀ, ਜਿਹਦੇ 'ਚ ਸਾਡੇ ਬੱਚੇ ਪੜ੍ਹਦੇ, ਲਗਭਗ ਬਾਈ ਤੇਈ ਸੌ ਬੱਚਾ ਉੱਥੇ, ਗਰੀਬ ਪਰਿਵਾਰਾਂ ਦੇ ਬੱਚੇ ਆ, ਉੱਥੇ ਫ੍ਰੀ ਪੜ੍ਹਾਈ ਹੁੰਦੀ ਹੈ। ਉੱਥੋਂ ਕੁਝ ਟੀਚਰਾਂ ਦੇ ਖਿਲਾਫ ਇਨਕੁਆਇਰੀ ਹੋ ਕੇ ਇੱਕ ਵਿਭਾਗੀ ਕਾਰਵਾਈ ਹੋਈ ਹੈ। ਉਹਨਾਂ ਦੀਆਂ ਯੋਗਤਾਵਾਂ ਨਾ ਪੂਰੀਆਂ ਹੋਣ ਕਾਰਨ ਉਹਨਾਂ ਨੂੰ ਉੱਥੋਂ ਟਰਮੀਨੇਟ ਕਰਨ ਦੇ ਆਰਡਰ ਹੋਏ ਹੈ। ਉਹਦੇ ਤਹਿਤ ਹੀ ਦੋ ਟੀਚਰਾਂ ਨੂੰ ਪਹਿਲਾਂ ਅਨੁਸ਼ਾਸਨਹੀਨਤਾ ਕਾਰਨ ਟਰਮੀਨੇਟ ਕੀਤਾ ਗਿਆ ਸੀਗਾ। ਉਹ ਉਹਨਾਂ ਟੀਚਰਾਂ ਨੂੰ ਜ਼ਬਰਦਸਤੀ ਅੰਦਰ ਵਾੜਨਾ ਚਾਹੁੰਦੇ ਸੀ, ਨਾਲ ਉਹਨਾਂ ਦੇ ਯੂਨੀਅਨ ਨੇ ਐਡ ਹੋ ਕੇ ਤਕਰੀਬਨ ਦੋ ਢਾਈ ਮਹੀਨੇ ਤੋਂ ਧਰਨਾ ਲਾ ਰੱਖਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਹੁਣ ਗੇਟ ਨੂੰ ਲੋਕ ਲਾਇਆ ਹੋਇਆ ਹੈ। ਸਾਡੇ ਬੱਚਿਆਂ ਦਾ ਜਿਹੜਾ ਅਹ, ਨਤੀਜਾ ਉਹ ਪੈਂਡਿੰਗ ਪਿਆ, ਪੇਪਰ ਚੈੱਕ ਹੋਣ ਵਾਲੇ ਪਏ ਆ। ਉਹਨਾਂ ਨੇ ਗੇਟ ਨੂੰ ਜਿੰਦਾ ਲਾ ਰੱਖਿਆ ਜੀ ਔਰ ਮਾਪਿਆਂ ਨਾਲ ਉਹ ਬਦਤਮੀਜ਼ੀ ਕਰਦੇ ਆ, ਸਟਾਫ ਨੂੰ ਅੰਦਰ ਨਹੀਂ ਵੜਨ ਦਿੰਦੇ। ਇਸ ਸਕੂਲ ਦੇ ਵਿੱਚ ਇਸ ਟਾਈਮ ਤੇ ਨਤੀਜਾ ਘੋਸ਼ਿਤ ਨਹੀਂ ਹੋ ਰਿਹਾ। ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਕਿ ਪ੍ਰਾਈਵੇਟ ਸਕੂਲਾਂ 'ਚ ਉਹਨਾਂ ਨੂੰ ਨਹੀਂ ਪੜ੍ਹਾ ਸਕਦੇ, ਤਾਂ ਉਹਨਾਂ ਦੇ ਭਵਿੱਖ ਦੇ ਉੱਤੇ ਇਹ ਇੱਕ ਬਹੁਤ ਤਰੀਕੇ ਦਾ ਤਾਲਾ ਅ, ਸਕੂਲ ਨੂੰ ਨਹੀਂ ਲੱਗਿਆ, ਬੱਚਿਆਂ ਦੇ ਭਵਿੱਖ ਨੂੰ ਤਾਲਾ ਲੱਗਿਆ ਹੋਇਆ ਹੈ।
ਇਹ ਕਿਹਨੇ ਤਾਲਾ ਲਾਇਆ ਜੀ?
ਇਹ ਤਾਲਾ ਲਾਇਆ ਜੀ ਉਹਨਾਂ ਟੀਚਰਾਂ ਨੂੰ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ ਮੈਨੇਜਮੈਂਟ ਦੇ ਦੁਆਰਾ, ਪਹਿਲਾਂ ਤੋਂ ਹੀ ਆਲਰੇਡੀ ਬਰਖਾਸਤ ਨੇ। ਨਾਲ ਉਹਨਾਂ ਦੇ ਇੱਕ ਕਿਸਾਨ ਯੂਨੀਅਨ ਹੈ ਜੀ, ਕੁਝ ਪਿੰਡ ਦੇ ਇੱਕ ਇੱਕ ਪਿੰਡ ਦਾ ਇੱਕ ਪੰਚਾਇਤ ਮੈਂਬਰ ਹੈ ਜਿਹੜਾ ਕਿ ਜ਼ਬਰਦਸਤੀ ਇਸ ਅ, ਸਕੂਲ ਨੂੰ ਤਾਲਾ ਲਾ ਰੱਖਿਆ ਔਰ ਜੇਕਰ ਸਟਾਫ ਉੱਥੇ ਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨਾਲ ਬਦਤਮੀਜ਼ੀ ਕਰਤੀ ਜਾਂਦੀ ਹੈ, ਉਹਨਾਂ ਦੀ ਗੱਡੀਆਂ ਤੇ ਹਮਲਾ ਕੀਤਾ ਜਾਂਦਾ ਹੈ। ਅਸੀਂ ਮਾਪੇ ਵੀ ਜੇਕਰ ਸਕੂਲ 'ਚ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਵੀ ਗਾਲਾਂ ਦੁੱਪੜਾ ਕੀਤੀ ਜਾਂਦੀ ਹੈ।
ਕੀ ਕਾਰਨ ਕੀ ਸਾਹਮਣੇ ਬਰਖਾਸਤ ਕਰਨ ਦਾ ਕੀ ਕਾਰਨ ਹੋ ਸਕਦਾ?
ਪਹਿਲਾਂ ਤਾਂ ਜੀ ਉਹਨਾਂ ਚੋਂ ਅਠਾਰਾਂ ਉੱਨੀ ਟੀਚਰ ਤਾਂ ਉਹ ਹੈ ਜਿਨ੍ਹਾਂ ਖਿਲਾਫ ਪਿਛਲੇ ਡੇਢ ਸਾਲ ਤੋਂ ਕਿਸੇ ਪਰਸਨ ਦੁਆਰਾ ਇੱਕ ਵਿਭਾਗੀ ਕਾਰਵਾਈ ਇਨਕੁਆਇਰੀ ਲਵਾਈ ਗਈ ਸੀ। ਵਿਭਾਗੀ ਕਾਰਵਾਈ ਦੇ ਦੌਰਾਨ ਉਹ ਆਪਣੀਆਂ ਬੇਸਿਕ ਡਿਗਰੀਆਂ ਪੂਰੀਆਂ ਨਹੀਂ ਕਰਦੇ, ਉਹਨਾਂ ਨੂੰ ਕੱਢਣ ਦੇ ਆਰਡਰ ਸਿੱਖਿਆ ਵਿਭਾਗ ਵੱਲੋਂ ਆਏ ਸੀ। ਉਸੇ ਦੌਰਾਨ ਦੋ ਟੀਚਰ ਅਨੁਸ਼ਾਸਨਹੀਨਤਾ ਦੇ ਕਾਰਨ, ਜਿਨ੍ਹਾਂ ਦੇ ਸਬੂਤ ਸਾਡੇ ਕੋਲੇ ਵੀ ਹੈਗੇ ਆ, ਉਹਨਾਂ ਨੂੰ ਸਕੂਲ ਚੋਂ ਮੈਨੇਜਮੈਂਟ ਨੇ ਟਰਮੀਨੇਟ ਕੀਤਾ ਸੀ। ਅਸੀਂ ਮਾਪਿਆਂ ਨੇ ਮਿਲ ਕੇ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਜੇਕਰ ਤੁਹਾਡਾ ਮੈਨੇਜਮੈਂਟ ਨਾਲ ਕੋਈ ਰੌਲਾ ਹੈ, ਤੁਸੀਂ ਕਾਨੂੰਨਨ ਤੌਰ ਤੇ ਤੁਸੀਂ ਕੋਰਟ ਤੇ ਡੀਸੀ ਸਾਹਿਬ ਕੋਲ ਜਾ ਕੇ ਲੜੋ, ਅਸੀਂ ਵੀ ਤੁਹਾਡੇ ਨਾਲ ਸਪੋਰਟ ਕਰਾਂਗੇ ਜੇ ਤੁਸੀਂ ਸੱਚੇ ਹੋ, ਪਰ ਸਾਡੇ ਬੱਚਿਆਂ ਤੇ ਤਾਲਾ ਨਾ ਲਾਓ। ਉਹ ਕਹਿੰਦੇ ਸਾਡਾ ਪ੍ਰੈਸ਼ਰ ਹੀ ਤਾਂ ਬਣੂਗਾ ਜੇ ਅਸੀਂ ਸਕੂਲ ਨੂੰ ਜਿੰਦਾ ਲਾਵਾਂਗੇ।
ਅੱਛਾ, ਅੱਜ ਤੁਸੀਂ ਕੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹਾਂ ਮਾਪਿਆਂ ਤੌਰ ਤੇ, ਕਿਉਂਕਿ ਅਸੀਂ ਆਪਣਾ ਪੱਖ ਵੀ ਰੱਖਣਾ ਸੀ। ਆ ਸਾਡੇ ਬੱਚੇ ਇਸ ਟਾਈਮ ਦੇਖੋ ਇੱਕ ਤਰੀਕ ਹੋ ਚੁੱਕੀ ਹੈ। ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਕਹਿਣਾ ਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਮਾਮਲਾ ਸੁਲਝਾ ਕੇ ਦਿਓ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਇਹ ਸਾਰਾ ਕੁਝ ਕਰ ਸਕਦੇ ਆ, ਉਹ ਜ਼ਿਲ੍ਹੇ ਦੇ ਇੰਚਾਰਜ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਹਫ਼ਤੇ 'ਚ ਸਾਡੇ ਬੱਚਿਆਂ ਦੀ ਪੜ੍ਹਾਈ ਦੁਬਾਰਾ ਸਟਾਰਟ ਹੋ ਸਕੇ, ਕਿਉਂਕਿ ਮੈਨੇਜਮੈਂਟ ਰੈਡੀ ਹੈ ਪੜ੍ਹਾਈ ਸਟਾਰਟ ਕਰਾਉਣ ਨੂੰ। ਜੇਕਰ ਨਹੀਂ ਹੁੰਦੇ ਤਾਂ ਅਸੀਂ ਇੱਥੇ ਪੱਕਾ ਮੋਰਚਾ ਵੀ ਲਾਵਾਂਗੇ, ਅਸੀਂ ਕੋਰਟ ਦਾ ਰੁਖ ਵੀ ਕਰਾਂਗੇ।
ਸਿੰਦਰ ਕੌਰ ਜੀ, ਕੀ ਕੀ ਗੱਲ ਹੋਈ ਹੈ ਪੂਰਾ, ਕੀ ਮਾਮਲਾ?
ਇਹ ਜੀ ਕੁਝ ਟੀਚਰਾਂ ਨੂੰ ਨਾ ਟਰਮੀਨੇਟ ਕਰਿਆ ਸੀ, ਦੋ ਟੀਚਰ ਨੂੰ ਸਿਰਫ। ਉਹ ਕੁਝ ਸਕੂਲ 'ਚ ਗਲ- ਗਲਤ ਹਰਕਤਾਂ ਕਰਦੇ ਸੀ ਜੀ, ਤਾਂ ਕਰਕੇ ਉਹਨਾਂ ਨੇ ਟਰਮੀਨੇਟ ਕਰਿਆ ਸੀ। ਉਹਨਾਂ ਨੇ ਨਾਲ ਹੀ ਕੁਝ ਹੋਰ ਹਮਾਇਤੀਆਂ ਨੇ ਆ ਕੇ ਜੀ ਅ, ਸਕੂਲ ਦੇ ਬਾਹਰ ਧਰਨਾ ਲਾ ਰੱਖਿਆ ਹੈਗਾ। ਉਦੋਂ ਬਾਅਦ 'ਚ ਉਹ ਉਹਨਾਂ ਨੂੰ ਹੋ ਗਏ ਸ਼ਾਇਦ ਢਾਈ ਮਹੀਨੇ ਵਾਂਗੂ ਹੋ ਗਿਆ ਧਰਨਾ ਚੱਲੀ ਜਾਂਦੇ ਨੂੰ। ਹੁਣ ਸਾਡੇ ਮ- ਅ, ਬੱਚਿਆਂ ਦਾ ਰਿਜ਼ਲਟ ਵਗੈਰਾ ਵੀ ਕੁਝ ਨਹੀਂ ਹਜੇ ਤੱਕ ਦਿੱਤਾ ਜੀ, ਕਿਉਂਕਿ ਉਹ ਸਕੂਲ ਮੈਨੇਜਮੈਂਟ ਨੂੰ ਅੰਦਰ ਹੀ ਨਹੀਂ ਆਉਣ ਦੇ ਰਹੇ ਜੀ।
ਕਿਹੜਾ ਸਕੂਲ ਆ, ਕਿੱਥੋਂ ਦਾ ਪਿੰਡ ਆ, ਕਿੱਥੋਂ ਆਏ ਤੁਸੀਂ?
ਇਹ ਆਦਰਸ਼ ਸਕੂਲ ਹੈ ਜੀ ਚੌਕੇ, ਸਾਡਾ ਪਿੰਡ ਵੀ ਚੌਕੇ ਹੈ ਜੀ।
ਅੱਛਾ।
ਹਾਂਜੀ।
ਤੇ ਕੀ ਮਸਲਾ ਅੱਜ ਇੱਥੇ ਆਏ ਹੋ?
ਮੇਰਾ ਨਾਮ ਕੁਲਵਿੰਦਰ ਕੌਰ ਜੀ। ਮਸਲਾ ਤਾਂ ਜੀ ਸਕੂਲ ਬੰਦ ਹੋਣ ਦਾ ਜੀ, ਜਿੰਦਾ ਲੱਗਿਆ ਹੋਇਆ ਸਕੂਲ ਨੂੰ ਜੀ। ਅਸੀਂ ਦੋ ਮਹੀਨੇ ਹੋ ਗਏ ਜੀ, ਬਹੁਤ ਤੰਗ ਹੈ ਜੀ ਇਹਨਾਂ ਤੋਂ, ਟੀਚਰਾਂ ਤੋਂ। ਇਹਨਾਂ ਨੇ ਆਪਦੀਆਂ ਪਿਛਲੀਆਂ ਗੱਲਾਂ ਤੋਂ ਜੀ ਸਕੂਲ ਨੂੰ ਤਾਲਾ ਲਾ ਰੱਖਿਆ। ਢਾਈ ਮਹੀਨੇ ਹੋ ਗਏ ਜੀ ਬੱਚਿਆਂ ਨੂੰ ਤੰਗ ਨੂੰ। ਹੁਣ ਪਹਿਲਾਂ ਤਾਂ ਪੇਪਰ ਦਵਾਉਣ ਵੇਲੇ ਪਹਿਲਾਂ ਤਾਲਾ ਲਾਇਆ ਜੀ, ਫਿਰ ਅਸੀਂ ਇੱਕ ਵਾਰੀ ਖੁਲਾਉਣ ਆਏ ਜਿੰਦਾ ਬਹੁਤ, ਉਹਦੇ ਵੀ ਮਤਲਬ ਕਿ ਮਸਾਂ ਹੀ ਜਿੰਦਾ ਖੁਲਾਇਆ ਜੀ। ਫਿਰ ਉਹ ਦੁਬਾਰਾ ਫਿਰ ਇਹਨਾਂ ਨੇ ਜਿੰਦਾ ਲਾਤਾ ਜੀ। ਹੁਣ ਤਾਂ ਇਹਨਾਂ ਨੇ ਪੱਕੇ ਤੌਰ ਤੇ ਜਿੰਦਾ ਲਾਤਾ ਜੀ। ਇਹ ਕਹਿੰਦੇ ਨਾ ਅਸੀਂ ਵੀ ਕਿਸੇ ਟੀਚਰ ਨੂੰ ਨਾ ਸਟਾਫ ਨੂੰ ਅੰਦਰ ਵੜਨ ਦੇਗੇ, ਨਾ ਮਾਪਿਆਂ ਨਾਲ, ਸਾਡੇ ਨਾਲ ਵੀ ਪੂਰਾ ਹੀ ਅੰਦਰ ਸਾਨੂੰ ਜਾਣ ਨਹੀਂ ਦਿੰਦੇ ਜੀ।
ਕਾਰਨ ਕੀ ਹੈ ਜਿੰਦਾ ਲਗਾਉਣ ਦਾ?
ਇਹਨਾਂ ਨੂੰ ਪਿਛਲੇ ਸਾਲ ਤੋਂ ਹੀ, ਇੱਕ ਡੇਢ ਸਾਲ ਤੋਂ ਮਤਲਬ ਕਿ ਇਹਨਾਂ ਦਾ ਰੌਲਾ ਸੀਗਾ ਜੀ ਕੋਈ ਅੰਦਰੋਂ, ਉਹ ਮਤਲਬ ਇਹਨਾਂ ਦੀ ਡਿਗਰੀਆਂ ਪੂਰੀਆਂ ਨਹੀਂ ਸੀ ਜੀ ਇਹਨਾਂ ਦੀ ਪੜ੍ਹਾਈ ਵਿੱਚ ਤਾਂ ਪਲੱਸ ਟੂ ਪਾਸ ਵੀ ਨਹੀਂ ਜੀ, ਇੰਨੀ ਕੁ ਪੜ੍ਹਾਈ ਘੱਟ ਸੀਗੀ ਜੀ ਇਹਨਾਂ ਦੀ।
ਅਧਿਕਾਰੀਆਂ ਨੂੰ ਤੁਸੀਂ ਇਸ ਤੋਂ ਪਹਿਲਾਂ ਵੀ ਮਿਲੇ ਹੋ ਕਦੇ?
ਅਸੀਂ ਪਹਿਲਾਂ ਉਹ ਸਕੂਲ 'ਚ ਹੀ ਆਉਂਦੇ ਸੀਗੇ ਜੀ।
ਇੱਥੇ ਨਹੀਂ ਮਿਲੇ ਕਿਸੇ ਨੂੰ?
ਨਹੀਂ, ਇੱਥੇ ਨਹੀਂ ਆਏ ਜੀ।